ਨਮਸਕਾਰ ਵੀਰ ਜੀ, ਮੰਡੀ ਅਹਿਮਦਗੜ੍ਹ ਤੋਂ ਅਮਨ ਜੀ, ਭੁੱਟੇ ਵਾਲੇ ਆਤਮਾ ਰਾਮ ਦੀ ਹੱਟੀ ਤੋਂ। ਤੇ ਆਪਣੇ ਬਾਈ ਹੋਣਾਂ ਆਏ ਨੇਗੇ ਪੈਲਸ ਸਾਈਡ ਤੋਂ, ਤੇ ਇਹ ਵੀ ਬਦਾਮ ਲੈ ਕੇ ਚੱਲੇ ਨੇ ਜੀ। ਆਪਣੀ ਜ਼ਬਾਨੀ ਦੱਸਣਗੇ ਬਦਾਮ ਇਹਨਾਂ ਨੂੰ ਕਿਹੋ ਜਿਹੇ ਲੱਗੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਧੰਨਵਾਦ ਕਰਦੇ ਹਾਂ ਅਸੀਂ ਯਾਰ, ਨਹੀਂ ਸਾਨੂੰ ਦੂਰ ਜਾਣਾ ਪੈਂਦਾ ਸੀ ਆਤਮਾ ਰਾਮ ਭੁੱਟੇ ਵਾਲਿਆਂ ਦਾ। ਬਹੁਤ ਵਧੀਆ ਬਦਾਮ ਲਿਆਂਦੇ ਨੇ, ਹਰ ਇੱਕ ਕੁਆਲਿਟੀ ਮਿਲਦੀ ਆ ਵੀਰੇ। ਸਨੋਰਾ ਲੈ ਲਓ, ਜੰਬੋ ਲੈ ਲਓ, ਬਲੂ ਡਾਇਮੰਡ ਲੈ ਲਓ, ਹਨਾ, ਜਿਹੜੇ ਮਰਜ਼ੀ ਕਿਸਮ ਦੇ ਬਦਾਮ ਆਪਾਂ ਉਰੋਂ ਲੈ ਸਕਦੇ ਹਾਂ।
ਬਦਾਮਾਂ ਦੀ ਟੁੱਟ ਵੀ ਹੈਗੀ ਆ।
ਬਦਾਮਾਂ ਦੀ ਟੁੱਟ ਵੀ ਹੈਗੀ ਇਹਨਾਂ ਕੋਲ, ਜੇ ਉਹ ਕਿਸੇ ਨੇ ਪਹਿਲਾਂ ਸਟਾਰਟਿੰਗ 'ਚ ਪਾਉਣੀ ਆ, ਉਹ ਵੀ ਹੈਗੀ ਆ।
ਐਮਪੀ ਦੀ ਕਣਕ ਵੀ ਹੈਗੀ ਆ।
ਐਮਪੀ ਦੀ ਕਣਕ ਵੀ ਲੈ ਸਕਦੇ ਆ, ਦਾਲਾਂ, ਛੋਲੇ, ਜੋ ਮਰਜ਼ੀ, ਕਬੂਤਰਾਂ ਦਾ ਸਾਰਾ ਸਮਾਨ ਵੀਰੇ ਉਰੇ ਹੈਗਾ। ਤੇ ਅਸੀਂ ਕਾਫੀ ਟਾਈਮ ਤੋਂ ਇਹਨਾਂ ਨਾਲ ਜੁੜੇ ਹੋਏ ਆ, ਘੱਟੋ ਘੱਟ 5-6 ਸਾਲ ਹੋ ਗਏ ਆਪਾਂ ਨੂੰ ਜੁੜਿਆਂ ਨੂੰ।
ਤੁਸੀਂ ਕਿੰਨੇ ਲੈ ਕੇ ਚੱਲੇ ਜੀ ਅੱਜ?
ਅੱਜ ਮੈਂ ਵੀਰੇ ਘੱਟੋ ਘੱਟ ਸਾਡਾ ਗਰੁੱਪ ਅਸੀਂ 1.5 ਕੁਇੰਟਲ ਬਦਾਮ ਲੈ ਕੇ ਚੱਲੇ ਆ।
ਤੇ ਮੇਨ ਗੱਲ ਇਹ ਆ ਵੀਰ ਜੀ ਕਿ ਸਾਰੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਆ, ਚਾਹੇ ਕਾਗਜੀ ਲੈ ਲਓ, ਜੰਬੋ ਲੈ ਲਓ, ਸਨੋਰਾ ਲੈ ਲਓ, ਟੁੱਟ ਲੈ ਲਓ, ਕੈਲੀਫੋਰਨੀਆ ਲੈ ਲਓ, ਸਾਰੇ ਟੌਪ ਦੀ ਕੁਆਲਿਟੀ ਰੱਖੀ ਆ, ਹੋਲਸੇਲ ਰੇਟ ਤੇ ਦੇ ਰਹੇ ਆ। ਤੇ ਕਈ ਬੰਦਿਆਂ ਦੇ ਫੋਨ ਆ ਰਹੇ ਨੇ, ਆ ਕੇ ਲੈ ਕੇ ਵੀ ਜਾ ਰਹੇ ਨੇ। ਮੇਰੇ ਵੀਰ, ਪਿਆਰ ਬਹੁਤ ਮਿਲ ਰਿਹਾ ਵਾ ਤੇ ਉਹਨਾਂ ਨੂੰ ਦੁਕਾਨ ਨਹੀਂ ਲੱਭਦੀ। ਤੁਸੀਂ ਭੁੱਟੇ ਵਾਲੇ ਆਤਮਾ ਰਾਮ ਦੀ ਦੁਕਾਨ ਕਹਿ ਕੇ ਆ ਜਾਣਾ ਵਾ ਅਹਿਮਦਗੜ੍ਹ, ਮੰਡੀ ਅਹਿਮਦਗੜ੍ਹ ਦੇ ਵਿੱਚ। ਕਈ ਬੰਦੇ ਲੁਧਿਆਣੇ ਚੌੜੇ ਬਾਜ਼ਾਰ 'ਚ ਪਹੁੰਚ ਜਾਂਦੇ ਨੇ, ਚੌੜਾ ਬਾਜ਼ਾਰ ਸਾਡੇ ਮੰਡੀ ਅਹਿਮਦਗੜ੍ਹ ਦੇ ਵਿੱਚ ਆ। ਅਹਿਮਦਗੜ੍ਹ ਚੌੜੇ ਬਾਜ਼ਾਰ 'ਚ ਭੁੱਟੇ ਵਾਲੇ ਆਤਮਾ ਰਾਮ ਦੀ ਹੱਟੀ। ਧੰਨਵਾਦ ਜੀ।